ਕਿੰਨੀ ਹੁੰਦੀ ਆ? ਤਿੰਨ ਸੌ
ਤਿੰਨ ਸੌ ਆ ਉਹ ਆਰਡਰ ਤਿੰਨ ਸੌ ਖਰੂ।
ਜਾਣਗੇ ਬਾਜੇ ਨਾਲ ਲੈ ਕੇ। ਆਪਣੇ ਜਿਹੜੀ ਐਂਟਰੀ ਆਈ ਹੋਵੇ ਟੂਰਨਾਮੈਂਟ ਦੇ।
ਪਰਸੋਂ ਵਾਲੇ ਦੇ
ਹਾਂ, ਉਹ ਬਾਜੇ, ਉਹ ਬਾਜੇ ਦੇਖੀ, ਉਹ ਉਹ ਬਾਜੇ ਮੰਗਾਉਣੇ ਉਹ ਉਹਦੇ।
ਕਿਹੜੇ? ਉਹ ਬਾਜੇ ਵਾਲੇ ਜਦੋਂ ਸ਼ਾਹਕੋਟ ਐਂਟਰ ਹੋਊ।
ਹਾਂ, ਉਹ ਬਾਜੇ ਵਾਲੇ। ਨਹੀਂ, ਸਾਰੀਆਂ ਟੀਮਾਂ ਹੀ, ਸਾਰੇ।
ਅੱਛਾ, ਸਾਰੀਆਂ ਟੀਮਾਂ ਦੇ। ਲਓ ਜੀ, ਭਾਰਤੋਂ ਦੀਆਂ ਡੇਟਾਂ ਨੋਟ ਕਰ ਲਓ। ਸੱਤ ਸੱਤ ਫਰਵਰੀ
ਸੱਤ ਪੰਜ ਸੌ ਗਰਾਊਂਡ ਦਾ ਸਕੂਲ ਤੱਕ
ਦੰਦ ਦੰਦ ਕਰਵਾਣੀ। ਉਧਰ ਫਾਇਰ ਕੱਟਤਾ, ਉਹ ਦੇ ਦੋ ਸੇਮ ਉਹੀ ਕੁਝ ਚੱਲ ਰਿਹਾ। ਉਹ ਵਜਾਤਾ ਬਾਜਾ।
ਕੀ ਹਾਲ ਹੈ? ਐ ਵਰਮ ਅਪ ਕਰ ਕਰਿਆ ਕਰੋ ਪਲੇਅਰ ਸਾਰੇ। ਪਹਿਲਾਂ ਤਾਂ ਐਕਸਰਸਾਈਜ਼ ਲਾਓ ਇੱਧਰ, ਅੱਧਾ ਘੰਟਾ ਬਾਪੂ ਕੋਲ ਆ ਕੇ ਫਿਰ ਗਰਾਊਂਡ ਤੇ ਲੈ ਕੇ।
ਉਹਨੇ ਕਹਣਾ ਤੁਸੀਂ ਖੜਾਉਣੇ ਆ ਕਿ ਨਹੀਂ ਖੜਾਉਣੇ? ਕਿਆ ਬਾਤਾਂ ਨੇ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੁਲਤਾਨ। ਸਤਾਈ ਤਰੀਕ ਨੂੰ, ਸਤਾਈ ਸਤੰਬਰ ਬੇਕਰਫੀਲਡ ਦੇ ਵਿੱਚ ਕਬੱਡੀ ਕੱਪ ਹੋਣ ਜਾ ਰਿਹਾ ਸ਼ਨੀਵਾਰ ਵਾਲੇ ਦਿਨ, ਤੇ ਆਪਣੀ ਸੰਦੀਪ ਨੰਗਲ ਅੰਬੀਆਂ ਕਬੱਡੀ ਕਲੱਬ ਵੀਰੇ ਵੀ ਪਹੁੰਚ ਰਹੀ ਹੈ ਤੇ ਆਪਾਂ ਵੀ ਪਹੁੰਚ ਰਹੇ ਹਾਂ। ਤੇ ਅਠਾਈ ਨੂੰ ਰਿਵਰ ਸਾਈਡ ਐਲ ਏ ਦੇ ਵਿੱਚ ਵੀ ਪਹੁੰਚ ਰਹੀ ਹੈ ਆਪਣੀ ਸੰਦੀਪ ਨੰਗਲ ਅੰਬੀਆਂ ਏਰੀਆ ਕਬੱਡੀ ਕਲੱਬ। ਤੇ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਜਰੂਰ ਪਹੁੰਚੋ, ਮੇਲੇ ਦੀ ਰੌਣਕ ਬਣਾਇਓ ਸਤਾਈ ਤਰੀਕ ਨੂੰ ਬੇਕਰਫੀਲਡ ਤੇ ਅਠਾਈ ਨੂੰ ਰਿਵਰ ਸਾਈਡ ਐਲ ਏ ਦੇ ਵਿੱਚ।